ਵੇਰਕਾ ਅਤੇ ਮਦਰ ਡੈਰੀ ਤੋਂ ਬਾਅਦ ਹੁਣ ਅਮੂਲ ਨੇ ਵੀ ਦੋ ਰੁਪਏ ਪ੍ਰਤੀ ਲੀਟਰ ਵਧਾਈ ਦੁੱਧ ਦੀ ਕੀਮਤ। ਇਸ ਤੋਂ ਪਹਿਲਾਂ ਕੱਲ ਮਦਰ ਡੈਰੀ ਨੇ ਵੀ ਦੁੱਧ ਦੀਆਂ ਕੀਮਤਾਂ ਦੇ ਵਾਧੇ ਦਾ ਐਲਾਨ ਕੀਤਾ ਸੀ। ਮਿਲੀ ਜਾਣਕਾਰੀ ਮੁਤਾਬਕ ਅਮੂਲ ਸਟੈਂਡਰਡ ਦੁੱਧ ਦੀ ਕੀਮਤ ਪੰਜ ਸੌ ਮਿਲੀਲੀਟਰ ਪੈਕ ਦੀ ਕੀਮਤ ਤੀਹ ਤੋਂ ਵਧਾ ਕੇ ਇਕੱਤੀ ਤੱਕ ਕਰ ਦਿੱਤੀ ਗਈ ਹੈ। ਅਮੂਲ ਬਫਡ ਮਿਲਕ ਦੀ ਕ- ਕੀਮਤ ਛੱਤੀ ਤੋਂ ਸੈਂਤੀ ਰੁਪਏ ਕਰ ਦਿੱਤੀ ਗਈ ਹੈ। ਅਮੂਲ ਗੋਲਡ ਮਿਲਕ ਦੀ ਕੀਮਤ ਤੇਤੀ ਤੋਂ ਚੌਂਤੀ ਰੁਪਏ ਪ੍ਰਤੀ ਪੰਜ ਸੌ ਮਿਲੀਲੀਟਰ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇੱਕ ਲੀਟਰ ਅਮੂਲ ਗੋਲਡ ਦੁੱਧ ਹੁਣ ਪੈਂਹਠ ਰੁਪਏ ਤੋਂ ਵਧਾ ਕੇ ਸਤਾਹਠ ਰੁਪਏ ਕਰ ਦਿੱਤੀ ਗਈ ਹੈ। ਅਮੂਲ ਟੀ ਸਪੈਸ਼ਲ ਇਕੱਤੀ ਤੋਂ ਤੇਤੀ ਤੇ ਅਮੂਲ ਟੋਨਡ ਦੁੱਧ ਮਿਲ ਦੁੱਧ ਸਤਾਈ ਤੋਂ ਅਠਾਈ ਪ੍ਰਤੀ ਪੰਜ ਸੌ ਮਿਲੀਲੀਟਰ ਦੇ ਵਿੱਚ ਹੁਣ ਉਪਲਬਧ ਹੈ। ਤੁਹਾਨੂੰ ਦੱਸ ਦਈਏ ਕਿ ਅਮੂਲ ਤੋਂ ਪਹਿਲਾਂ ਮਦਰ ਡੈਰੀ ਨੇ ਵੀ ਕੱਲ ਕੀਮਤਾਂ ਦੇ ਵਾਧੇ ਦਾ ਐਲਾਨ ਕੀਤਾ ਹੈ, ਤਾਂ ਹੁਣ ਲੋਕਾਂ ਦੀਆਂ ਪਰੇਸ਼ਾਨੀਆਂ ਇਸ ਨਾਲ ਵੱਧ ਸਕਦੀਆਂ, ਜਿਨ੍ਹਾਂ ਦੇ ਵੱਡੇ ਵੱਡੇ ਕਾਰਜ ਹੁੰਦੇ ਨੇ ਤੇ ਉਹਨਾਂ ਨੂੰ ਹੁਣ ਵੱਡੇ ਵੱਡੇ ਬਿੱਲ ਵੀ ਦੇਣੇ ਪੈਣਗੇ, ਕਿਉਂਕਿ ਹਰ ਕਾਰਜ ਦੇ ਵਿੱਚ ਚਾਹ ਦੁੱਧ ਦਾ ਕੰਮ ਤਾਂ ਉਪ- ਹਮੇਸ਼ਾ ਹੀ ਹੁੰਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਮਦਰ ਡੈਰੀ ਨੇ ਵੀ ਆਪਣੇ ਦੁੱਧ ਦੇ ਰੇਟਾਂ ਦੀ ਜਿਹੜੀ ਲਿਸਟ ਹੈ, ਉਹ ਜਾਰੀ ਕਰ ਦਿੱਤੀ ਹੈ। ਮਿਲੀ ਜਾਣਕਾਰੀ ਮੁਤਾਬਕ ਦੁੱਧ ਦੀ ਸਪਲਾਈ ਨੂੰ ਹੁਣ ਯਕੀਨੀ ਬਣਾਉਣ ਦੇ ਨਾਲ-ਨਾਲ ਮਦਰ ਡੈਰੀ ਨੇ ਕਿਸਾਨਾਂ ਨੂੰ ਉਚਿਤ ਕੀਮਤ ਦੇਣ ਤੇ ਵੀ ਪੂਰਾ ਜ਼ੋਰ ਦਿੱਤਾ ਹੈ। ਅੱਜ ਦਾ ਵਾਧਾ ਲਾਗਤਾਂ ਦੇ ਵਿੱਚ ਵਾਧੇ ਦਾ ਹੀ ਇੱਕ ਹਿੱਸਾ ਹੈ। ਇਹ ਸਾਰੀਆਂ ਕੀਮਤਾਂ ਤੀਹ ਅਪ੍ਰੈਲ ਤੋਂ ਲਾਗੂ ਹੋਣਗੀਆਂ, ਯਾਨੀ ਕਿ ਅੱਜ ਤੋਂ ਇਹ ਚੀਜ਼ਾਂ ਲਾਗੂ ਹੋ ਚੁੱਕੀਆਂ ਨੇ।